ਜਲੰਧਰ ਦੇ ਵਿੱਚ ਪੀਏਪੀ ਚੌਂਕ ਤੋਂ ਲੈ ਕੇ ਬੀਐਸਐਫ ਚੌਂਕ ਬੰਦ ਕੀਤਾ ਗਿਆ ਆ, ਕਿਉਂਕਿ ਵਾਲਮੀਕ ਭਾਈਚਾਰੇ ਜਿਹੜਾ ਆ ਉਸਨੇ ਨੂਰਪੁਰ ਚੱਠਾਂ ਵਾਲੇ ਕੇਸ ਦੇ ਵਿੱਚ ਜਿਹੜਾ ਆ ਇਹ ਸਾਰਾ ਧਰਨਾ ਲਾਇਆ। ਪਰ ਇੱਥੇ ਜਿਹੜਾ ਆ ਏਅਰਪੋਰਟ ਨੂੰ ਜਾਣ ਵਾਲੀ ਬੱਸ ਜਿਹੜੀ ਆ ਉਹ ਮੇਰੇ ਪਿੱਛੇ ਆ ਔਰ ਲਗਾਤਾਰ ਉਹ ਮਿੰਨਤਾਂ ਕਰ ਰਹੇ ਨੇ ਕਿ ਸਾਡੀ ਬੱਸ ਜਿਹੜੀ ਆ, ਸਾਡੀ ਫਲਾਈਟ ਤੱਕ ਨਿਕਲ ਜਾਣੀ ਆ। ਡਰਾਈਵਰ ਤੇ ਕੰਡਕਟਰ ਬਾਹਰ ਆਏ ਨੇ ਕਿਉਂਕਿ ਇਹਨਾਂ ਨੂੰ ਰੂਟ ਦਾ ਨਹੀਂ ਪਤਾ ਹੈਗਾ। ਪਰ ਇਹ ਗੱਲ ਆ ਨਾ ਵੀ ਜੇਕਰ ਧਰਨਾ ਆ ਤੇ ਸ਼ਾਇਦ ਇਹਨਾਂ ਦੇ ਲਈ ਕੋਈ ਆਲਟਰਨੇਟਿਵ ਰੂਟਸ ਜਿਹੜੇ ਨੇ ਉਹ ਵੀ ਹੋਣੇ ਚਾਹੀਦੇ ਆ। ਪਿੱਛੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਗੱਲ ਇਹ ਕਰਕੇ ਵੀ ਆਏ ਆ ਧਰਨੇ ਵਾਲਿਆਂ ਦੇ ਨਾਲ ਅੱਗੇ। ਔਰ ਇਹ ਬੱਸ ਜਿਹੜੀ ਹੈ ਤੁਸੀਂ ਦੇਖੋ ਵੀ ਪੂਰੀ ਅੰਦਰ ਵਾਲੀ ਬੱਸ ਜਿਹੜੀ ਆ ਉਹ ਗੱਚਾ ਗੱਚ ਸਵਾਰੀਆਂ ਦੇ ਨਾਲ ਭਰੀ ਹੋਈ ਹੈ। ਕੋਈ ਏਅਰਪੋਰਟ ਦੇ ਲਈ ਤਿਆਰ ਹੈ, ਕਿਸੇ ਦੀ ਫਲਾਈਟ ਹੈ। ਔਰ ਜੇਕਰ
ਨਰਵਾਣਾ ਪਾਤੜਾਂ ਪਟਿਆਲਾ ਜਾਣੀਆਂ ਨੇ। ਨਰਵਾਣਾ ਪਾਤੜਾਂ ਪਟਿਆਲਾ ਜਾ ਰਹੇ, ਟਾਈਮ ਮਿਸ ਹੋ ਰਹੇ ਨੇ ਬਾਈ ਜੀ।
ਬੱਸ ਦਾ, ਠੀਕ ਹੈ,
ਹਾਂਜੀ, 2293 ਜੀ PRTC। ਬਹੁਤ ਪਰੇਸ਼ਾਨ ਹੋ ਰਹੇ ਹਾਂ ਵੀਰ ਜੀ ਅਸੀਂ, ਡੇਢ ਘੰਟਾ ਹੋ ਗਿਆ ਸਾਨੂੰ ਖੜੇ ਨੂੰ।
ਪਰ 1.5 ਘੰਟਾ ਹੋ ਗਿਆ ਖੜਿਆਂ ਨੂੰ।
ਹਾਂ ਸਰ, ਟਾਈਮ ਮਰ ਗਏ ਮੂਲੇ ਨਰਵਾਣਾ ਪਾਤੜਾਂ ਵਾਲੇ ਜੀ।
ਸਹੀ ਹੈ।
ਹਾਂਜੀ ਸਰ ਜੀ।
ਪਰ ਹੁਣ ਇਹ ਜਿਹੜੀ ਏਅਰਪੋਰਟ ਵਾਲੀ ਬੱਸ ਵੀ ਤਾਂ ਇੱਥੇ ਖੜੀ ਆ, ਇਹ ਵੀ ਤੁਹਾਡੇ ਨਾਲ ਹੀ ਖੜੀ ਆ।
ਹਾਂਜੀ, ਇਹ ਵੀ ਘੰਟਾ ਡੇਢ ਹੋ ਗਿਆ ਖੜੀ ਨੂੰ ਜੀ, ਨਾਲ ਹੀ ਖੜੀ ਸਾਡੇ।
1.5 ਘੰਟਾ ਹੋ ਗਿਆ ਖੜੀ ਨੂੰ।
ਹਾਂਜੀ, ਏਅਰਪੋਰਟ ਜਾਣਾ, ਦਿੱਲੀ ਜਾਣਾ ਜੀ, ਇਹਦਾ ਟਾਈਮ ਖਰਾਬ ਹੋ ਗਿਆ ਜੀ।
ਸਹੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ 1.5 ਘੰਟਾ ਤਕਰੀਬਨ ਜਿਹੜਾ ਆ ਫਲਾਈਟ ਨੂੰ ਹੋ ਗਿਆ ਔਰ ਇਹ ਫਲਾਈਟ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਖੱਜਲ ਹੋ ਰਹੇ ਨੇ ਕਿਉਂਕਿ ਉਹਨਾਂ ਦੀਆਂ ਫਲਾਈਟਾਂ ਨੇ। ਹੁਣ ਗੱਲ ਇਹ ਆ ਵੀ ਇਹਦੇ ਲਈ ਜ਼ਿੰਮੇਵਾਰ ਕੌਣ ਆ? ਕਿਹਨੂੰ ਕਿਹਾ ਜਾਵੇ? ਜਿਨ੍ਹਾਂ ਨੇ ਧਰਨਾ ਲਾਇਆ ਉਹਨਾਂ ਨੂੰ ਕਿਹਾ ਜਾਵੇ ਜਾਂ ਫਿਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਨ੍ਹਾਂ ਦੀਆਂ ਫਲਾਈਟਸ ਨੇ ਉਹ ਫਲਾਈਟ ਤਾਂ ਡਿਲੇ ਜਿਹੜੀਆਂ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ।
ਡੇਢ ਘੰਟਾ ਹੋ ਗਿਆ ਵਾ, ਡੇਢ ਘੰਟੇ ਦੇ ਇੱਥੇ ਖੜੇ ਆ।
ਸਹੀ ਹੈ। ਨਹੀਂ, ਤੁਸੀਂ ਗੱਲ ਵੀ ਕਰਕੇ ਆਏ ਸੀ ਅੱਗੇ?
ਗੱਲ करके आए हैं जी, वो कह रहे खोल दो, इन्होंने फिर प्रशासन ने बंद करा दिया आगे से।
ਹਾਂ,
हमारी फ्लाइट है रात की 11 बजे की, कैसे पहुंचेंगे हम?
ਦਿੱਲੀ ਜਾਣਾ ਹੈ।
दिल्ली जाना है एयरपोर्ट।
ਠੀਕ। ਤੇ
बहुत परेशान हो रहे जी, यहाँ 12 बजे जाम में फंसे पड़े हैं। आओ।
ਮੇਰੀ ਵੀ ਫਲਾਈਟ ਆ, 1 ਵਜੇ ਦੀ ਫਲਾਈਟ ਆ, ਪਹੁੰਚਣਾ ਆ ਜਲਦੀ ਦਿੱਲੀ ਏਅਰਪੋਰਟ ਤੋਂ।
ਦਿੱਲੀ ਏਅਰਪੋਰਟ
ਹਾਂਜੀ।
ਤੁਸੀਂ ਅੱਗੇ ਜਾ ਕੇ ਕਿਸੇ ਨੇ ਗੱਲ ਕੀਤੀ ਹੈ? ਸੀਪੀ ਸਾਹਿਬ ਬੈਠੇ ਆ ਉੱਥੇ ਚੌਂਕ ਦੇ ਵਿੱਚ।
हाँ, गल करी है जी हमने, वो कह रहे भी खोल दो, ये एयरपोर्ट वाली बस निकलवा दो, यहाँ आके फिर नहीं निकली वो बस।